ਉਹ ਯਾਰ ਉਹ ਬਾਈ ਹੋਰੀ ਆਏ ਸੀ। ਹਾਂ, ਤੇ ਵੀ ਹੁਣ ਤੂੰ ਕਹਿਣਾ ਵਿੱਚ ਵੀ ਜੇ ਗੱਲ ਸੁਣਨੀ ਸੀ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਕੁਲਦੀਪ ਸਿੰਘ ਆ ਜੀ।
ਇਹ ਕਿਵੇਂ ਘਟਨਾ ਵਾਪਰੀ ਹੈ ਸਾਰੀ?
ਇਹ ਜੀ ਪਤਾ ਹੀ ਨਹੀਂ ਲੱਗਾ ਜੀ, ਆਪਣਾ ਟਰੈਕਟਰ ਤੋਂ ਬਾਅਦ ਲਾਟ ਹੀ ਨਿਕਲੀ, ਉਦੋਂ ਹੀ ਪਤਾ ਲੱਗਾ ਜੀ ਲਾਟ ਗਾਂਹ ਅੱਗੇ ਜਾ ਵੜੀ।
ਕਿੰਨੇ ਕੁ ਵਜੇ ਦੀ ਹੈ ਜੀ ਇਹ ਗੱਲ?
ਇਹ ਮੈਂ ਖਿਆਲ ਤਿੰਨ ਢਾਈ ਤਿੰਨ ਬਸ ਸਾਢੇ ਕੁ ਤਿੰਨ ਦੇ ਵਿੱਚ ਵਿੱਚ ਹੀ ਹੋਇਆ ਜੀ।
ਅੱਛਾ, ਇਹ ਗੱਠਾਂ ਵਾਲਾ ਭਰਿਆ ਸੀ ਟਰਾਲਾ ਇਹ?
ਦੁਪਹਿਰ, ਹਾਂਜੀ, ਗੱਠਾਂ ਦਾ ਭਰਿਆ ਜੀ।
ਅੱਛਾ, ਕਿੱਥੋਂ ਲੈ ਕੇ ਆਏ ਸੀ ਇਹ ਗੱਲ?
ਆਵੇ ਬਸ ਇੱਥੇ ਆਹ, ਆਹ ਉੱਥੇ ਨਾਲ ਹੀ ਆ, ਘੁਮਿਆਰੇ ਤੋਂ ਹੀ, ਘੁਮਿਆਰੇ ਤੋਂ ਉਰਲੇ ਪਾਸੋਂ ਹੀ।
ਘੁਮਿਆਰੇ ਤੋਂ। ਅੱਛਾ, ਕਿਵੇਂ ਪਤਾ ਲੱਗਿਆ ਤੁਹਾਨੂੰ ਫਿਰ ਇਹਦਾ?
ਮੇਰੇ ਨਾਲ ਬਾਈ ਸੀਗਾ, ਉਹ ਮੁੰਡਾ ਜੀ, ਉਹ ਉਹਨੇ ਉਹ ਮੈਨੂੰ ਕਹੇ ਸੁੱਚ ਕੱਟਦੀ ਅੱਗੇ ਜਾ ਕੇ ਵੀ ਜਿਹੜੀ ਜਾਂ ਤਾਰਾਂ ਆਪਣੇ ਨਾਲ ਲੱਗਦੀਆਂ। ਉਹ ਨਾ ਮੈਂ ਚਲੋ ਜੋ ਪਿੱਛਾ ਭੌਂ ਕੇ ਵੇਖਿਆ ਤੇ ਉਹ ਗਾਂਹ ਸੀਗੀ ਅੱਗ, ਲਾਟ ਚੱਲੀ ਜਾਂਦੀ ਪਿੱਛੇ।
ਹੂੰ। ਜਦੋਂ ਤੁਹਾਨੂੰ ਅੱਗ ਦਾ ਪਤਾ ਲੱਗਿਆ ਤੇ ਉਦੋਂ ਕਿੰਨਾ ਕੁ ਜਿਹੜੀ ਅੱਗ ਕਿੱਥੋਂ ਕੁ ਤੱਕ ਪਹੁੰਚ ਗਈ ਸੀ ਫਿਰ?
ਅੱਗ ਮੂਹਰੇ ਹੀ ਸੀਗੀ ਅੱਗ ਆਹ ਟਰਾਲੇ ਦੇ ਆਪਣੇ ਪਿੱਛੇ। ਜਿਹੜੀਆਂ ਲਾਈਟਾਂ ਆਪਾਂ ਲਾਉਂਦੇ ਨਹੀਂ, ਜਿਹੜੀਆਂ ਤਾਰਾਂ ਤੂਰਾਂ ਆਪਾਂ ਜਿਹੜੀਆਂ ਜਗਾਉਣ ਨੂੰ ਲਾਉਣੇ ਵੀ ਚੀਜ਼ ਆਉਣ ਤੋਂ ਵੀ ਆਪਾਂ ਵੀ ਮੰਨ ਲਓ
ਅੱਛਾ, ਜਿਹੜੇ ਟਰਾਲੇ ਦੇ ਅੱਗ।
ਆ ਵੀ ਰਾਤ ਨੂੰ ਪਤਾ ਲੱਗ
ਰਾਤ ਨੂੰ ਪਤਾ ਲੱਗ ਜੇ ਵੀ ਚੀਜ਼ ਆਉਂਦੀ ਮਗਰ।
ਹੂੰ ਹੂੰ। ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ ਤਾਂ ਜੀ ਆਈ ਤੋਂ ਸਾਹਮਣੇ ਆ ਜੀ, ਇਹ ਟਰਾਲਾ ਵੀ ਮੇਰੇ ਕੋਲੇ ਕਿਰਾਏ ਤੇ ਆ ਜੀ। ਬਾਪਾ ਦਾ ਵੀ ਆਣੇ ਉਹਨੂੰ ਵੀ ਪੈਸੇ ਵੀ ਮੰਨ ਲਓ ਵੀ ਪਤਾ ਹੀ ਆ।
ਚਾਰ ਪੰਜ ਲੱਖ ਦਾ ਹੋ ਗਿਆ ਨੁਕਸਾਨ।
ਟਰਾਲੇ ਦਾ ਤੇ ਟਰੈਕਟਰ ਦਾ ਦੋਨਾਂ ਦਾ ਕੁੱਲ ਮਿਲਾ ਕੇ ਆਪਾਂ ਅੰਦਾਜ਼ਾ ਲਾਈਏ ਤਾਂ ਕਿੰਨਾ ਨੁਕਸਾਨ ਹੋ ਗਿਆ ਜੀ?
ਅੰਦਾਜ਼ਾ ਜੀ ਚਾਰ ਚਾਰ ਪੰਜ ਚਾਰ ਪੰਜ ਦੇ ਵਿੱਚ ਵਿੱਚ ਹੋਇਆ ਹੋਊਗਾ ਜੀ ਅੰਦਾਜ਼ਾ। ਜਾਣੀ ਤਿੰਨ ਤਿੰਨ ਲੱਖ ਦਾ ਟਰਾਲਾ ਹੀ ਆ ਜੀ ਆਪਣੇ ਕੋਲ ਕਿਰਾਏ ਤੇ, ਬਾਕੀ ਆਹ ਲਾ ਲਓ ਜੀ ਟਾਇਰ, ਨੁਕਸਾਨ ਇਹ ਹੋ ਗਿਆ ਜੀ।
ਹਾਂ, ਹਾਂਜੀ।
ਟਰੈਕਟਰ ਦਾ ਕੀ ਕੀ ਨੁਕਸਾਨ ਹੋਇਆ ਜੀ?
ਟਰੈਕਟਰ ਦਾ ਹੀ ਨੁਕਸਾਨ ਆ ਜੀ, ਸਾ- ਸਾਰਾ ਹੀ ਆ ਜੀ, ਇੰਜਨ ਤੋਂ ਪਿੱਛੇ ਇਧਰ ਪਛਾਂ ਹਟਣਾ ਸਾਰਾ ਹੀ ਆ ਜੀ।
ਹਾਂ, ਸਾਰਾ ਹੀ। ਇੰਜਨ ਤੋਂ ਪਿੱਛੇ ਪਿੱਛੇ ਸਾਰਾ ਨੁਕਸਾਨ ਹੋ ਗਿਆ ਜੀ, Dashboard, wiring.
ਅੱਛਾ, ਕੀ ਅਪੀਲ ਕਰਦੇ ਤੁਸੀਂ
ਫੀਲ ਇਹੀ ਕਰਦੇ ਜੀ ਆਪਾਂ ਵੀ ਜੋ ਵੀ ਗਰੀਬ ਅ, ਗਰੀਬ ਕਿਸਾਨ ਦਾ ਪੁੱਤ ਆ ਜੀ ਮੈਂ ਜੀ, ਬਸ ਉਹਦੇ ਕੋਲੋਂ ਆਪਾਂ ਕੰਮ ਰੋਜ਼ਗਾਰ ਹੀ ਚਲਾਇਆ ਸੀਗਾ ਤੇ ਵੀ ਇਹੀ ਕਰਦੇ ਕੋਈ ਬੰਦਾ ਕੋਈ ਹੈਲਪ ਜੀ, ਜਿੰਨੀ ਵੀ ਹੈਲਪ ਮਾੜਾ ਮੋਟਾ ਜੋ ਹੁੰਦਾ ਜੀ ਕਿ ਹੋ ਜੇ ਤਾਂ ਜੀ।
ਵੀ ਚੱਲ ਕੋਈ ਬੰਦਾ ਹੈਲਪ, ਹਾਂ।
ਜੀ ਤੁਹਾਡਾ?
ਮੇਰਾ ਨਾਮ ਬਾਈ ਜਸਪ੍ਰੀਤ।
ਅੱਛਾ, ਇਹ ਕਿਵੇਂ ਸਾਰੀ ਇਹ ਗੱਲਬਾਤ ਹੋਈ ਜੀ, ਕੀ ਗੱਲਬਾਤ ਹੋਈ?
ਇਹ ਵੀਰ ਕਹਿੰਦੇ ਜੀ ਘੁਮਿਆਰੇ ਤੋਂ ਕਹਿੰਦੇ ਗੱਠਾਂ ਭਰ ਕੇ ਟਰਾਲਾ ਗੱਠਾਂ ਵਾਲਾ ਪਰਾਲੀ ਦਾ ਲੈ ਕੇ ਆ ਰਿਹਾ ਸੀ, ਚੰਦ ਬੱਜ ਨੂੰ ਜਾ ਰਿਹਾ ਸੀਗਾ।
ਅੱਛਾ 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 ਜੀ।
ਰਸਤੇ ਵਿੱਚ ਇਹਦੇ ਕਹਿੰਦੇ ਆ ਟਰੈਕਟਰ ਦੇ ਵਿੱਚ ਕੋਈ ਸਰਕਟ ਹੋਇਆ ਕਹਿੰਦੇ ਆ, ਤੇ ਉਹਦੇ ਨਾਲ ਗੱਠਾਂ ਨੂੰ ਅੱਗ ਲੱਗ ਗਈ।
ਹਾਂ।
ਮੈਂ ਮੂਹਰੇ ਜਾ ਰਿਹਾ ਸੀ ਮੋਟਰਸਾਈਕਲ ਪਰ, ਮੈਂ ਪਿੱਛੇ ਭੌਂ ਕੇ ਵੇਖਿਆ ਤੇ ਬਾਈ ਦੇ ਕਹਿੰਦੇ ਲਾਟਾਂ ਜੋ ਛਤਰੀ ਨਿਕਲਣ ਲੱਗ ਗਈ ਕਹਿੰਦੇ ਆ।
ਅੱਛਾ।
ਬਾਈ ਨੂੰ ਕਹਿੰਦੇ ਆ ਮਧੋਲਿਆ ਚੁੱਕਿਆ ਸੀਗਾ, ਆਵੇ ਸੇਕ ਵੀ ਬਾਈ ਦੇ ਪਿਆ ਹੋਇਆ ਇੱਧਰ।
ਅੱਛਾ। ਅੱਛਾ।
ਬਾਈ ਨੂੰ ਮੈਂ ਕਹਿੰਦੇ ਉੱਤੋਂ ਨੇ ਛਾਲ ਮਾਰ ਕੇ ਖਿੱਚ ਕੇ ਲਾਇਆ ਜੀ, ਤੇ ਬਾਅਦ ਚ ਕਹਿੰਦੇ ਆ ਕਿ ਹੁੱਕ ਸਾਥੋਂ ਨਿਕਲੇ, ਜੋਰਾਂ ਜ਼ੋਰ ਲਾਇਆ, ਨਹੀਂ ਨਿਕਲੀ ਸਾਥੋਂ ਹੁੱਕ, ਤੇ ਬਾਈ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਅੱਛਾ। ਹੂੰ। ਇਹ ਬਾਈ ਫਿਰ ਕਿਵੇਂ ਅੱਗ ਇੱਕੇ ਵਾਰ ਜ਼ਿਆਦਾ ਵੱਧ ਗਈ, ਜਰਾ ਪਤਾ ਨਹੀਂ ਲੱਗਿਆਗਾ?
ਇਹ ਜੀ ਜਦੋਂ ਕਿਹੜਾ ਗੱਠ ਨੂੰ ਬਣ ਕੇ ਸਰਕਟ ਹੋ ਕੇ ਲੱਗੀ, ਕਦੇ ਬੈਲਟ ਨੂੰ ਪੈ ਗਈ, ਬੈਲਟ ਨਾਲ ਕਹਿੰਦੇ ਅੱਗ ਲੱਗਣਾ ਟੁੱਟ ਕੇ ਟਰੈਕ ਵੀ ਖ- ਖਿੱਲਰ ਗਈ ਸਾਰੇ ਪਾਸੇ।
ਹਾਂ। ਅੱਛਾ ਅੱਛਾ।
ਉਹਨਾਂ ਫਿਰ ਇੱਕ ਨਾਲ ਹੋ ਗਈ ਕਹਿੰਦੇ ਜੀ, ਦੋ ਤਿੰਨ ਮੀਟਰ ਦਾ ਸਾਰਾ ਫਾਸਲਾ ਸੀ।
ਤੇ ਅੱਛਾ ਅੱਛਾ, ਇਹ ਟਰੈਕਟਰ ਦਾ ਵੀ ਕਾਫੀ ਨੁਕਸਾਨ ਹੋ ਗਿਆ, ਟਰਾਲੇ ਦਾ ਵੀ ਨਾਲ, ਹਨਾ?
ਹਾਂਜੀ, ਬਾਕੀ ਮੈਂ ਫਾਇਰ ਬ੍ਰਿਗੇਡ ਨੂੰ ਕਹਿੰਦੇ ਫੋਨ ਲਾਇਆ ਜੀ, ਘੰਟੇ ਬਾਅਦ ਆਈ ਜੀ ਉਹ।
ਹਾਂ। ਅੱਛਾ, ਕਿੰਨੇ ਕੁ ਟਾਈਮ ਬਾਅਦ ਫਿਰ ਅੱਗ ਤੇ ਕਾਬੂ ਪਾਇਆ ਜੀ ਤੁਸੀਂ ਇਹ?
ਜਦੋਂ ਫਾਇਰ ਬ੍ਰਿਗੇਡ ਆਈ ਉਦੋਂ ਪਹਿਲਾਂ ਇਹ ਕਹਿੰਦੇ ਆ ਘਰੋਂ ਕਹਿੰਦੇ ਡਰਮ ਮੰਗਾ ਲਏ ਪਾਣੀ ਸਪਰੇਅ ਵਾਲੀ ਜੀ, ਉਹਨਾਂ ਟਰੈਕਟਰ ਬਚਾ ਲਿਆ, ਬਾਕੀ ਜਿਹੜਾ ਬਚਿਆ ਵਾ ਤੁਹਾਡੇ ਸਾਹਮਣੇ ਜੀ।
ਹਾਂਜੀ ਹਾਂਜੀ।
ਜੇ ਕਦੇ ਮੰਨ ਕੇ ਚੱਲੋ ਟਾਈਮ ਸਿਰ ਆ ਜਾਂਦੀ ਦਸ ਵੀਹ ਮਿੰਟ ਵਿੱਚ ਤਾਂ ਟਰੈਕਟਰ ਨੁਕਸਾਨ ਨਹੀਂ ਹੋ ਸਕਦਾ ਸੀਗਾ।
ਹਾਂ, ਤੁਹਾਡੇ ਅੰਦਾਜ਼ੇ ਮੁਤਾਬਕ ਕਿੰਨਾ ਕੁ ਨੁਕਸਾਨ ਇਸ ਵੀਰ ਦਾ ਹੋ ਚੁੱਕਿਆ ਜੀ?
ਮੇਰੇ ਅੰਦਾਜ਼ੇ ਮੁਤਾਬਕ ਵੀ ਕਮ ਸੇ ਕਮ ਤਿੰਨ ਲੱਖ ਦਾ ਟਰਾਲਾ ਜੀ, ਤੇ ਕੋਈ ਕਹਿੰਦੇ ਆ ਲੱਖ ਰੁਪਏ ਦਾ ਤੇ ਜਮਾਂ ਨਹੀਂ ਆਇਆ, ਲੱਗ ਹੀ ਜਾਣਾ ਜੀ, ਪਤਾ ਹੀ ਆਪਣੇ ਕੋਈ ਚਾਰ ਸਾਢੇ ਚਾਰ ਲੱਖ ਰੁਪਏ ਦਾ ਘੱਟੋ ਘੱਟ ਹੀ ਹੈ ਜੀ।
ਅੱਛਾ। ਅੱਛਾ, ਰੁਜ਼ਗਾਰ ਦਾ ਵੀਰ ਕੋਲੇ ਇਹੀ ਸਾਧਨ ਸੀ ਜਾਂ ਹੋਰ?
ਇਹੀ ਸਾਧਨ ਸੀ ਵੀਰ ਕੋਲ ਜੀ। ਵੀਰ ਨੇ ਇਹ ਤੇ ਕੰਮ ਚਲਾਇਆ ਸੀਗਾ ਤੇ ਟਰਾਲਾ ਬਾਈ ਦਾ ਕਿਰਾਏ ਤੇ ਲਿਆ ਹੋਇਆ ਸੀਗਾ।
ਅੱਛਾ, ਤੇ ਕੀ ਅਪੀਲ ਕਰਦੇ ਆ ਪੰਜਾਬੀ ਵੀਰਾਂ ਨੂੰ?
ਹਾਂਜੀ, ਪੰਜਾਬੀ ਵੀਰਾਂ ਨੂੰ ਇਹੀ ਅਪੀਲ ਆ, ਇਹ ਜੋ ਨੌਜਵਾਨ ਵੀਰ ਕਹਿੰਦੇ ਆ ਮਹਾ ਕੰਮ ਚਲਾਉਣ, ਮੰਨ ਕੇ ਚਲੋ ਇੱਕ ਪਾਸੇ ਸਰਕਾਰ ਕਹਿੰਦੀ ਆ ਵੀ ਪ੍ਰਦੂਸ਼ਣ ਨਾ ਹੋਵੇ, ਤੇ ਇੱਕ ਪਾਸੇ ਜਦੋਂ ਕਿਸੇ ਜਿਹੇ ਬੰਦੇ ਨਾਲ ਦੁਰਘਟਨਾ ਹੋ ਜਾਂਦੀ ਆ ਫਿਰ ਸੁਣਵਾਈ ਕੋਈ ਨਹੀਂ ਹੋ ਰਹੀ।
ਹੂੰ। ਹੂੰ। ਹੂੰ।
ਤੇ ਇਹੀ ਪੰਜਾਬੀ ਭਰਾਵਾਂ ਨੂੰ ਅਪੀਲ ਆ ਕਿ ਬਾਈ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿੰਨੀ ਵੀ ਕਹਿੰਦੇ ਆ ਸਹਾਇਤਾ ਹੋ ਸਕਦੀ ਆ। ਐਨ ਆਰ ਆਈ ਰਾਈ ਪਰਿਵਾਰਾਂ ਨੂੰ ਅਪੀਲ ਕਰਦੇ ਆ।